ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਮੁੱਚੀ ਕੈਬਨਿਟ ਅਤੇ ਅਫਸਰਸ਼ਾਹੀ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਮੈਦਾਨ 'ਚ ਜੁਟੀ ਹੋਈ ਹੈ ਅਤੇ ਇਹ ਸਮਾਂ ਇੱਕ ਦੂਸਰੇ ਤੇ ਦੋਸ਼ ਨਾ ਲਗਾ ਕੇ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਲੋਕਾਂ ਦੀ ਸੱਚੀ ਦਿਲੋਂ ਮਦਦ ਕਰਨ ਦਾ ਹੈ ਇਹ ਪ੍ਰਗਟਾਵਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਮੋਹਾਲੀ ਤੋਂ ਆਪਣੀ ਟੀਮ ਅਤੇ ਸਮਰਥਕਾਂ ਦੇ ਸਹਿਯੋਗ ਨਾਲ ਪਠਾਨਕੋਟ ਇਲਾਕੇ ਦੇ ਹੜ੍ਹ ਪੀੜਤਾਂ ਲਈ 2 ਟਰੱਕ ਪਸ਼ੂਆਂ ਦੀ ਫੀਡ ਅਤੇ ਇੱਕ ਟਰੱਕ ਪੀਣ ਵਾਲੇ ਪਾਣੀ ਦਾ ਭੇਜਣ ਮੌਕੇ ਕੀਤਾ ਉਹਨਾਂ ਕਿਹਾ ਕਿ ਮੁਹਾਲੀ ਹਲਕੇ ਦੇ ਲੋਕਾਂ ਵੱਲੋਂ ਹੜਪੀੜਤਾ ਦੀ ਮਦਦ ਲਈ ਬਹੁਤ ਉਤਸ਼ਾਹ ਦਿਖਾਇਆ ਜਾ ਰਿਹਾ ਹੈ ਜਿਸ ਦੀ ਉਹ तहे ਦਿਲੋਂ ਧੰਨਵਾਦੀ ਹਨ ਸૌ ਤੋਂ ਪਹਿਲਾਂ ਤਾਂ ਮਾਨਯੋਗ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਕੈਬਨਿਟ ਦਾ ਔਰ ਨਾਲ ਹੀ ਪੂਰੀ ਐਡਮਿਨਿਸਟ੍ਰੇਸ਼ਨ ਦਾ ਪਹਿਲੇ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਪੰਜਾਬ ਤੇ ਵਿਪਤਾ ਆਈ ਆਫਤ ਆਈ ਹੜ੍ਹ ਆਏ ਹੋਏ ਨੇ ਉਹਨਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸੰਭਾਲਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਆ ਕੁਦਰਤ ਦਾ ਪੱਧਰ ਨਹੀਂ ਜਾਂਦਾ ਵੀ ਕਿਹੜੇ ਟਾਈਮ ਕੀ ਕਰਨਾ ਵਾਪਰ ਜਾਣਾ ਇਹ ਆਪਣੇ ਹੱਥ ਵਿੱਚ ਨਹੀਂ ਹੁੰਦੀਆਂ ਪਰ ਜਦੋਂ ਕੁਦਰਤ ਦਾ ਕੋਈ ਪਾਣਾ ਇਦਾਂ ਦਾ ਵਾਪਰਦਾ ਤਾਂ ਕੁਝ ਨਾ ਕੁਝ ਰਾਹਤ ਦੇਣ ਲਈ ਲੋਕਾਂ ਨੂੰ ਜਦੋਂ ਆਪਾਂ ਸਾਹਮਣੇ ਆਉਂਦੇ ਆ ਤਾਂ ਲੋਕਾਂ ਦਾ ਇੱਕ ਬੜਾ ਵੱਡਾ ਲੋਕਾਂ ਦਾ ਇੱਕ ਬੜਾ ਵੱਡਾ ਸਹਾਰਾ ਜਿਹੜਾ ਉਹ ਮਿਲਦਾ ਹੈ ਔਰ ਪੰਜਾਬੀ ਤਾਂ ਵੈਸੇ ਵੀ ਇਸ ਗੱਲ ਤੋਂ ਪਹਿਚਾਣੇ ਜਾਂਦੇ ਨੇ ਵੀ ਜਦੋਂ ਵੀ ਕਿਤੇ ਕਿਸੇ ਨੂੰ ਭੀੜ ਪਈ ਹੈ ਦੁਨੀਆ ਦੇ ਕਿਸੇ ਵੀ ਕੋਨੇ ਤੇ ਕੱਲੇ ਪੰਜਾਬ ਦੇ ਵਿੱਚ ਨਹੀਂ ਕੱਲੇ ਭਾਰਤ ਦੇ ਵਿੱਚ ਨਹੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਦੋਂ ਵੀ ਕੋਈ ਭੀੜ ਪੈਂਦੀ ਹੈ ਉਹ ਤਾਂ ਪੰਜਾਬੀ ਸਭ ਤੋਂ ਪੱਗੇ ਹੁੰਦੇ ਨੇ ਔਰ ਇਸ ਗੱਲ ਦੀ ਮਿਸਾਲ ਤੁਸੀਂ ਕਰੋਨਾ 'ਚ ਦੇਖਿਆ ਹੋਊਗਾ ਵੀ ਬਕਾਇਦਾ ਤੌਰ ਤੇ ਉੱਥੇ ਲੰਗਰ ਲਾਏ ਗਏ ਬਾਹਰਲੇ ਦੇਸ਼ਾਂ ਦੇ ਵਿੱਚ ਸੰਭਾਲ ਕੇ ਗੁਰਦੁਆਰਾ 'ਚ ਰੱਖੇ ਗਏ ਪੇਸ਼ੈਂਟ ਸੋ ਇਸ ਕਰਕੇ ਪੰਜਾਬੀ ਦਾ ਫਿਤਰਤ ਹੈ ਵੀ ਲੋਕਾਂ ਦੀ ਸੇਵਾ ਕਰਨ ਦੀ ਮੈਂ ਬਤੌਰ ਐਮਐਲਏ ਅੱਜ ਦੋ ਟਰੱਕ ਅਸੀਂ ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀ ਵੀ ਪਸ਼ੂਆਂ ਦੀ ਖਰਾਕ ਨਹੀਂ ਆ ਰਹੀ ਹੈਗੀ ਦੋ ਟਰੱਕ ਅਸੀਂ ਕੈਟਲ ਮੈਂ ਤੇ ਮੇਰੀ ਸਮੁੱਚੀ ਟੀਮ ਨੇ ਦੋ ਟਰੱਕ ਨੇ ਜਿਹੜੇ ਉਹ ਕੈਟਲ ਫੀਡ ਦੇ ਭੇਜੇ ਨੇ ਔਰ ਇੱਕ ਟਰੱਕ ਜਿਹੜਾ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਅਸੀਂ ਉਹ ਭੇਜਿਆ ਤੇ ਮੈਂ ਅਪੀਲ ਕਰਦਾ ਹਾਂ ਲੋਕਾਂ ਨੂੰ ਵੀ ਤੁਸੀਂ ਵੱਧ ਚੜ੍ਹ ਕੇ ਸੇਵਾ ਕਰੋ ਵੱਧ ਚੜ੍ਹ ਕੇ ਇਸ ਭੀੜ ਦੇ ਵਿੱਚ ਲੋਕਾਂ ਦਾ ਸਾਥ ਦਿਓ ਤਾਂ ਕਿ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਪੇਰੋ ਲਾਈਨ ਤੇ ਆ ਸਕੇ ਔਰ ਮੈਂ ਵੀ ਅਪੀਲ ਕਰਦਾ ਹਾਂ ਲੋਕਾਂ ਨੂੰ ਵੀ ਆ ਪ੍ਰਸ਼ਾਸਨ ਨੂੰ ਵੀ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਉਹ ਸਾਡੀ ਮਹਿਸੂਸ ਕਰਦੇ ਨੇ ਉਹ ਤੌਰ ਐਮ ਐਲ ਏ ਮੇਰੀ ਟੀਮ ਬੈਠੀ ਆ ਤੇ ਅਸੀਂ ਹਰ ਵੇਲੇ ਹਾਜ਼ਰ ਹਾਂ ਤੇ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਗੀ ਉਹ ਸਾਨੂੰ ਦੱਸਣ ਅਸੀਂ ਭੇਜਾਂਗੇ ਵੈਸੇ ਵੀ ਅਸੀਂ ਉਹਨੂੰ ਪੁੱਛ ਲਾਂਗੇ ਪੁੱਛ ਕੇ ਵੀ ਅਸੀਂ ਭੇਜਾਂਗੇ ਜੇ ਕੋਈ ਕੈਟਲ ਫੀਡ ਦੀ ਜਾਂ ਖਾਣ ਪੀਣ ਦੇ ਸਮਾਨ ਦੀ ਜਾਂ ਅਦਰ ਹੋਰ ਵੀ ਕਿਸੇ ਚੀਜ਼ਾਂ ਦੀ ਜ਼ਰੂਰਤ ਹੋਣਾ ਕਿ ਉਹ ਸਾਨੂੰ ਦੱਸਣਗੇ ਤਾਂ ਅਸੀਂ ਹਰ ਬੁਲੇ ਸੇਵਾ ਦੇ ਵਿੱਚ ਹਾਜ਼ਰ ਮਿਲਾਂਗੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਇਹ ਅਪੀਲ ਕਰਦਾ ਵੀ ਇਹ ਬਹੁਤ ਤਾਪ ਦੀ ਘੜੀ ਆ ਇੱਥੇ ਸਾਰਿਆਂ ਨੂੰ ਇੱਕ ਦੂਜੇ ਦੇ ਨੁਕਸ ਕੱਢਣ ਦੀ ਬਜਾਏ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ ਲੋਕਾਂ ਨੂੰ ਰਾਹਤ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਆਪਣੀਆਂ ਸਿਆਸੀ ਰੋਟੀਆਂ ਸਿੱਖਣੇ ਚਾਹੀਦੀਆਂ ਨੇ ਨਹੀਂ ਕਿ ਕੋਈ ਆਫਤ ਆ ਕੇ ਹਟ ਲਵੇ ਜਿਹੜੇ ਇਹਨਾਂ ਦੇ ਨੁਕਸ ਕੱਢਣੇ ਨੇ ਉਹਦੇ ਲਈ ਪ੍ਰੈਸ ਵੀ ਹੈਗੀ ਵਿਧਾਨ ਸਭਾ ਵਿੱਚੋਂ ਹੀ ਕੱਢ ਦੇਣਾ ਆ ਕੇ ਔਰ ਜੋ ਵੀ ਇਹਨਾਂ ਦੇ ਹੁੰਦੇ ਵੀ ਹੁੰਦਾ ਰਿਹਾ ਉਹ ਵੀ ਸਾਰਿਆਂ ਨੂੰ ਪਤਾ ਹੀ ਆ ਸੋ ਮੇਰੀ ਬੇਨਤੀ ਆ ਵੀ ਇਹ ਟਾਈਮ ਇਕੱਠੇ ਹੋ ਕੇ ਇਕਜੁੱਟ ਹੋ ਕੇ ਲੋਕਾਂ ਦੀ ਸੇਵਾ ਕਰਨਾ ਲੋਕਾਂ ਨੂੰ ਇਹ ਸਾਫਤ ਵਿੱਚੋਂ ਕੱਢਣਾ ਨਾ ਕਿ ਸਿਆਸੀ ਰੋਟੀਆਂ ਸੇਕਣਾ ਜਾਂ ਸੇਕਣਾ ਤੇ ਮੇਰੀ ਬੇਨਤੀ ਆ ਜਿਹੜੀਆਂ اپੋਜੀਸ਼ਨ ਪਾਰਟੀਆਂ ਨੇ ਵੀ ਇੱਕ ਮਨ ਹੋ ਕੇ ਕੰਮ ਕਰੋ ਸਰਕਾਰ ਦੀ ਨਿੰਦਿਆ ਕਰਨ ਦੀ بجائے ਸਹਿਯੋਗ ਦਿਓ ਤਾਂ ਕਿ ਆਪਾਂ ਲੋਕਾਂ ਨੂੰ ਰਾਹਤ ਦੇ ਸਕੀਏ